ਸਾਥੀਓ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਉਹ ਮੈਂ ਅੱਜ ਤੁਹਾਡੇ ਰਾਹੀਂ ਤਰਨਪ੍ਰੀਤ ਸਿੰਘ ਸੌਣ ਜਿਹੜੇ ਕਿ ਕੈਬਨਿਟ ਦੇ ਮੰਤਰੀ ਨੇ ਉਹਨਾਂ ਦੇ ਅਸਤੀਫੇ ਦੀ ਮੰਗ ਕਰਦਾ ਕਿ ਉਹਨਾਂ ਨੂੰ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇ ਦੇਣਾ ਚਾਹੀਦਾ ਆਧਾਰ ਇਸ ਗੱਲ ਦਾ ਨਹੀਂ ਕਿ ਉਹ ਉਹਨਾਂ ਦਾ ਜਿਹੜਾ ਉਮੀਦਵਾਰ ਆ ਝਾੜੂ ਪਾਰਟੀ ਦਾ ਉਹ 2 ਨੰਬਰ ਵਾਰਡ ਚੋਂ ਉਹਦੀ ਹਾਰ ਹੋਈ ਐ ਉਹ ਤਾਂ ਲੋਕਾਂ ਦਾ ਫਤਵਾ ਹੈ ਉਹਦੇ ਚ ਤਾਂ ਜਿੱਤ ਹਾਰ ਬਣੀ ਹੁੰਦੀ ਐ ਲੋਕ ਕਚੈਰੀ ਵਿੱਚ ਵੀ ਉਹਨਾਂ ਨੂੰ ਜਿਹੜਾ ਵਾ ਉਹ ਹਾਰ ਦਾ ਮੂੰਹ ਦੇਖਣਾ ਪਿਆ ਪਰ ਜਿਹੜਾ ਘਟਨਾਕ੍ਰਮ ਹੋਇਆ ਜੀ ਸਰ ਜਿਸ ਤਰੀਕੇ ਨਾਲ ਕਾਊਂਟਿੰਗ ਦੇ ਸਮੇਂ ਚ ਜਦੋਂ ਕਿ ਤਿੰਨ ਮਸ਼ੀਨਾਂ ਗਿਣੀਆਂ ਜਾ ਚੁੱਕੀਆਂ ਸੀਗੀਆਂ ਕਿੰਨੇ ਕਿਲੇ ਪਹੁੰਚੇ ਔਰ ਚੌਥੀ ਮਸ਼ੀਨ ਨੂੰ ਤੋੜ ਦਿੱਤਾ ਗਿਆ 브్రాਡ ਡੇ ਲਾਈਟ ਦੇ ਵਿੱਚ ਕਿੰਨੇ ਕੱਪੜੇ ਔਰ ਸਾਰਿਆਂ ਦੀ ਮੌਜੂਦਗੀ ਦੇ ਵਿੱਚ ਉਹਨਾਂ ਜਿਹੜੀ ਆ ਮਸ਼ੀਨ ਨੂੰ ਉਹਦੀ ਪੰਤ ਤੋੜ ਕੀਤੀ ਔਰ ਉਸ ਤੋਂ ਬਾਅਦ ਸੌਧ ਸਾਹਿਬ ਜਿਹੜੇ ਨੇ ਉਹ ਇੱਕ ਵੀਡੀਓ ਜਾਰੀ ਕਰਦੇ ਨੇ ਉਹਦੇ ਵਿੱਚ ਮੰਗ ਕਰਦੇ ਨੇ ਕਿ ਇਹ ਬਹੁਤ ਹੀ ਹਿੰਮਤ ਭਾਗੀ ਘਟਨਾ ਹੋਈ ਹੈ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾ ਮਿਲਣੀ ਚਾਹੀਦੀਆਂ ਨੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ ਮੈਂ ਤੁਹਾਨੂੰ ਪੁੱਛਣਾ ਚਾਹਉਣਾ ਵੀ ਤੁਸੀਂ ਇਹ ਜਿਹੜੀਆਂ ਇਹ ਝੂਠ ਆ ਜਿਹੜਾ ਤੁਹਾਡਾ ਉਹ ਕਿਉਂ ਸੁਣਾਉਣਾ ਚਾਹੁੰਦੇ ਹੋ ਤੁਸੀਂ ਇਹ ਕਿਹਨੂੰ ਤੁਸੀਂ ਸੱਚੇ ਬਣਨ ਦੀ ਕੋਸ਼ਿਸ਼ ਕਰ ਰਹੇ ਹੋ ਕਿਹਦੇ ਕੋਲ ਦੇਖੋ ਜੇ ਤਾਂ ਕਿਤੇ ਕੋਈ ਥੋੜਾ ਮੋਟਾ ਫਰਕ ਹੁੰਦਾ ਲੀਡ ਦਾ ਤਾਂ ਫੇਰ ਇਹ ਪਰਚਾ ਜਿਹੜਾ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਕਿ ਕਾਂਗਰਸ ਦੇ ਉਮੀਦਵਾਰ ਸਤਨਾਮ ਚੌਧਰੀ ਤੇ ਹੋਣਾ ਸੀਗਾ ਪਰ ਕਿਉਂਕਿ ਲੀਡ ਜਾਦਾ ਸੀਗੀ ਇਹ ਗੱਲ ਕੋਈ ਲਕੋ ਨਹੀਂ ਸਕਦਾ ਕਿ ਉਹ ਤਾਂ ਮਸ਼ੀਨ ਤੋੜ ਨਹੀਂ ਸਕਦਾ ਕਿਉਂਕਿ ਉਹ ਤਾਂ ਜਿੱਤ ਰਿਹਾ ਉਹ ਚੌਥੀ ਮਸ਼ੀਨ ਕਿਉਂ ਤੋੜੂਗਾ ਭਾਜਪਾ ਦਾ ਜਿਹੜਾ ਉਮੀਦਵਾਰ ਆ ਉਹ ਬਹੁਤ ਪਿੱਛੇ ਚੱਲ ਰਿਹਾ ਅਕਾਲੀ ਦਲ ਦਾ ਉਮੀਦਵਾਰ ਜਿਹੜਾ ਉਹ ਵੀ ਕੋਈ ਕਿਤੇ ਉਹਦੀ ਵੋਟ ਜਿਹੜੀ ਆ ਕੋਈ ਨੇੜੇ ਤੇੜੇ ਨਹੀਂ ਸੀਗੀ ਵੀ ਉਹ ਵੀ ਕਿਉਂ ਤੋੜੂਗਾ ਤੋ ਰਹਿ ਗਿਆ ਪਿੱਛੇ ਝਾੜੂ ਪਾਰਟੀ ਦਾ ਉਮੀਦਵਾਰ ਗੁਰਦੀਪ ਵਿੱਕੀ ਮਸ਼ਾਲ ਔਰ ਉਹਦੇ ਨਾਲ ਦੋ ਹੋਰ ਜਿਹੜੇ ਲੋਕ ਜਿਹੜੇ ਪੋਲਿੰਗ ਏਜੰਟ ਬਣੇ ਹੋਏ ਸੀਗੇ ਸ਼ਹਿਰ ਦੇ ਬਾਹਰਲੇ ਹਿੱਸਿਆਂ ਚੋਂ ਆ ਕੇ ਅਮਰਦੀਪ ਪੁਰੇਵਾਲ ਔਰ ਪਰਮਪ੍ਰੀਤ ਸਿੰਘ ਪੌਂਪੀ ਐਮਸੀ ਇਹਨਾਂ ਨੇ ਤਿੰਨਾਂ ਨੇ ਰਲ ਕੇ ਉਹ ਮਸ਼ੀਨ ਜਿਹੜੀ ਆ ਉਹ ਤੋੜੀ ਔਰ ਕਿਉਂਕਿ ਰਿਟਰਨਿੰਗ ਅਫਸਰ ਜਿਹੜਾ ਸੀਗਾ ਉਹ ਬੀਡੀਪੀ ਉਹ ਖੰਨਾ ਸੋ ਬੀਡੀਪੀ ਉਹ ਕਿਦੇ ਥੱਲੇ ਆਉਂਦਾ ਕਿਦੇ ਅਧੀਨ ਆਉਂਦਾ ਪੰਚਾਇਤ ਮਹਿਕਮੇ ਦੇ ਪੰਚਾਇਤ ਮਹਿਕਮੇ ਦਾ ਮੰਤਰੀ ਕੌਣ ਆ ਤਨਪ੍ਰੀਤ ਸਿੰਘ ਸੌਂਦ ਸੋ ਇਹ ਧਾਲ ਚ ਕਾਲਾ ਨਹੀਂ ਸੀਗਾ ਸਾਰੀ ਧਾਲ ਹੀ ਕਾਲੀ ਸੀਗੀ ਇੱਕ ਛੜਿਆੰਤਰ ਦੇ ਤਹਿਤ ਇੱਕ ਬਹੁਤ ਵੱਡੀ ਸਾਜ਼ਿਸ਼ ਦੇ ਤਹਿਤ ਇਹ ਸਾਰਾ ਘਟਨਾਕ੍ਰਮ ਹੋਇਆ ਅੰਦਰ ਮਸ਼ੀਨ ਤੋੜ ਦਿੱਤੀ ਗਈ ਔਰ ਬਾਹਰ ਆਪਣੇ ਸਾਥੀਆਂ ਨੂੰ ਕਹਿ ਕੇ ਭੰਗੜੇ ਪਵਾਏ ਗਏ ਉਹਨਾਂ ਤੋਂ ਢੋਲ বাজਾਇਆ ਗਿਆ ਪੂਰਾ ਜਿਹੜਾ ਨਾਚ ਇਹਨਾਂ ਨੇ ਉਹ ਕੀਤਾ ਔਰ ਮੀਡੀਆ ਦੇ ਤੁਹਾਡੇ ਕੈਮਰੇਆਂ ਦੇ ਵਿੱਚ ਕੈਦ ਹੋਇਆ ਸਾਰੇ ਸ਼ਹਿਰ ਨੇ ਕੀ ਪੂਰੇ ਪੰਜਾਬ ਨੇ ਦੇਖਿਆ ਔਰ ਜਿਹੜੇ ਲੋਕ ਸੀਗੇ ਉਹਨਾਂ ਤੋਂ ਕੋਹਾਇਆ ਗਿਆ ਕਿ ਜੀ ਇਹ ਤਾਂ ਵਿਕਾਸ ਦੀ ਜਿੱਥੋਈ ਹੈ ਹਾਲਾਂਕਿ ਅੰਦਰ ਕੋਈ ਨਤੀਜਾ ਐਲਾਨ ਨਹੀਂ ਹੋਇਆ ਔਰ ਬਾਹਰ ਤੁਹਾਡੇ ਲੋਕ ਜਿਹੜੇ ਤੁਹਾਡੇ ਨਾਲ ਰੋਜ਼ ਤੁਹਾਡੀ ਗੱਡੀ 'ਚ ਬੈਠਦੇ ਨੇ ਕਰਨ ਰੋੜੇ ਵਰਗੇ ਨੀਟ ਐਮਸੀ ਵਰਗੇ ਇੱਥੋਂ ਤੱਕ ਕਿ ਆਪਣਾ ਜਿਹੜਾ ਜੀਤ ਐਮਸੀ ਆ ਉਹ ਉਹਦੇ ਵੱਲੋਂ ਵੀ ਮੈਨੂੰ ਤਾਂ ਸਮਝ ਨਹੀਂ ਆ ਰਹੀ ਹੈਰਾਨਗੀ ਦੀ ਗੱਲ ਹੈ ਕਿ ਤੁਸੀਂ ਐ ਡੇੜੀਆਂ ਜ਼ਿੰਮੇਵਾਰੀਆਂ ਤੁਸੀਂ ਨਿਭਾ ਚੁੱਕੇ ਹੋ ਤੁਸੀਂ ਇੱਕ ਜ਼ਿੰਮੇਵਾਰ ਵਿਅਕਤੀ ਹੋ ਔਰ ਤੁਸੀਂ ਕਿਹੋ ਜੀਆਂ ਬਚਕੀਨੀਆਂ ਹਰਕਤਾਂ ਕਰ ਰਹੇ ਹੋ ਅਸੀਂ ਧਰਨਾ ਲਾ ਰਹੇ ਆ ਅਸੀਂ ਜਿਹੜੀ ਤੋੜੀ ਹੋਈ ਮਸ਼ੀਨ ਦੇ ਬਾਰੇ ਅਸੀਂ ਸੱਚ ਜਾਨਣਾ ਚਾਹ ਰਹੇ ਆ ਕਿ ਤੁਸੀਂ ਬਾਹਰ ਸਾਡੇ ਬਿਲਕੁਲ ਸਿਰ ਤੇ ਖੜੇ ਹੋ ਕੇ ਤੁਸੀਂ ਕੀ ਕਹਿੰਦੇ ਨੇ ਨਾਚ ਕਰ ਰਹੇ ਹੋ ਗਾਣੇ ਬਜਾ ਰਹੇ ਹੋ ਭੰਗੜੇ ਪਾ ਰਹੇ ਹੋ ਢੋਲ ਬਜਾ ਰਹੇ ਹੋ ਤੋਂ ਸੌਂਦ ਸਾਹਿਬ ਕੋਈ ਤਾਂ ਕੋਈ ਨੈਤਿਕਤਾ ਰੱਖੋ ਔਰ ਤੁਸੀਂ ਆਪਣੀ ਵੀਡੀਓ 'ਚ ਕਹਿ ਰਹੇ ਹੋ ਕਿ ਕਿਸੇ ਨੇ ਇਹ ਸੀਸੀਟੀਵੀ ਫੁਟੇਜ ਦੇਖੀ ਹੈ ਕਿਉਂਕਿ ਸਾਰੀ ਧਾਲ ਕਾਲੀ ਸੀਗੀ ਤੁਹਾਨੂੰ ਪਤਾ ਵੀ ਸੀਸੀਟੀਵੀ ਜਿਹੜੀ ਸੀ ਕੈਮਰਾ ਉਹ ਉਹਨੂੰ ਵੀ ਟੈਂਪਰ ਕੀਤਾ ਇਹ ਕੋਈ ਇੱਕ ਜਾਂ ਦੋ ਬੰਦੇ ਦੀ ਕਹਾਣੀ ਨਹੀਂ ਹੈਗੀ ਇਹ ਸਾਰੀ ਇੱਕ ਵੱਡੀ ਸਾਜ਼ਿਸ਼ ਸੀਗੀ ਜਿਹਦਾ ਪਰਦਾ ਫਾਸ਼ ਹੋ ਗਿਆ ਇਹ ਤਾਂ ਜੇ ਅਸੀਂ ਇਸ ਗੱਲ ਦਾ ਵਿਰੋਧ ਨਾ ਕਰਦੇ ਇਹ ਤਾਂ ਪਾਰਟੀ ਦੇ ਜਿਹੜੇ ਸਾਡੇ तमाम ਆਗੂ ਨੇ ਅਸੀਂ ਇਸ ਲੋਕਤੰਤਰ ਦੀ ਹੱਤਿਆ ਨੂੰ ਬਚਾਉਣ ਦੀ ਇਹ ਨਾ ਅਸੀਂ ਸੰਘਰਸ਼ ਲੜਦੇ ਤਾਂ ਇਹ ਉਹਨਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਆਪਣੇ ਉਮੀਦਵਾਰ ਨੂੰ ਜੇਤੂ ਐਲਾਨ ਕਰਵਾਉਣਾ ਸੀਗਾ ਤੁਸੀਂ ਇੱਕ ਪਾਸੇ ਸੌਂਸਾਹ ਵਿਚਾਰੇ ਬਣਨ ਦੀ ਕੋਸ਼ਿਸ਼ ਕਰ ਰਹੇ ਹੋ ਤੁਸੀਂ ਕਹਿ ਰਹੇ ਹੋ ਵੀ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੇ ਤੁਹਾਡੇ ਚ ਮਾੜੀ ਵੀ ਨੈਤਿਕਤਾ ਹੈਗੀ ਹੈ ਤਾਂ ਤੁਸੀਂ ਵਿੱਕੀ ਮਿਸ਼ਾਲ ਨੂੰ ਅਮਰਦੀਪੁਰੇਵਾਲ ਨੂੰ ਔਰ ਪੌਂਪੀ ਐਮਸੀ ਨੂੰ ਆਪ ਥਾਣੇ ਵਿੱਚ ਪੇਸ਼ ਕਰਵਾਓ ਔਰ ਉਹ ਆਪਣਾ ਦੋਸ਼ ਮੰਨਣ ਤੁਸੀਂ ਕਹਿ ਰਹੇ ਹੋ ਬੀਡੀਪੀਓ ਆਪਣਾ ਬਿਆਨਾਂ ਚ ਕਹਿ ਰਿਹਾ ਇੱਕ ਵਿਅਕਤੀ ਨੇ ਮਸ਼ੀਨ ਜਿਹੜੀ ਆ ਉਹ ਤੋੜੀ ਆ ਦੇਖੋ ਇਹ ਤਾਂ ਇਹ ਸਬੂਤ ਤਾਂ ਮਟਾਇਆ ਨਹੀਂ ਜਾ ਸਕਦਾ ਕਿ ਮਸ਼ੀਨ ਟੁੱਟੀ ਹੈ ਔਰ ਉੱਥੇ ਜਿਹੜੇ ਲੋਕ ਹਾਜ਼ਰ ਨੇ ਮੌਕੇ ਤੇ ਉਹਨਾਂ ਨੂੰ ਸਾਰੀ ਗੱਲ ਦਾ ਪਤਾ ਇਹ ਕੋਈ ਲੁਕੀ ਸ਼ਿਪੀ ਗੱਲ ਤਾਂ ਹੈ ਨਹੀਂ ਤਾਂ ਫਿਰ ਤੁਸੀਂ ਕਿਹੜੀਆਂ ਕਿਹਨੂੰ ਮੂਰਖ ਬਣਾ ਰਹੇ ਹੋ ਕਿਹਨੂੰ ਬੁੱਧੂ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ ਸੌ ਸੌ ਤੁਹਾਡਾ ਜਿਹੜਾ ਝੂਠ ਆ ਉਹ 3 ਸਾਲ ਚੱਲ ਗਿਆ ਪਰ ਹੁਣ ਲੋਕਾਂ ਨੂੰ ਸਮਝ ਆ ਗਈ ਤੋ ਇਸ ਕਰਕੇ ਕਾਰਵਾਈ ਜਿਹੜੀ ਆ ਉਹ ਕੋਈ ਨਹੀਂ ਅਸੀਂ ਤਾਂ ਪਿੱਛੇ ਹਟਣ ਵਾਲੇ ਨਹੀਂ ਅਸੀਂ ਤਾਂ ਹਨਰੇਬਲ ਹਾਈ ਕੋਰਟ ਵੀ ਜਾਵਾਂਗੇ ਅਸੀਂ ਉੱਚ ਅਦਾਲਤਾਂ ਦੇ ਵਿੱਚ ਇਸ ਨੂੰ ਤਕੜੇ ਹੋ ਕੇ ਲੜਾਂਗੇ ਇਹ ਜਿਹੜਾ ਖੰਨੇ ਦੇ ਵਿੱਚ ਐਡਾ ਬਟਰਾ ਇਹ ਘਟਨਾਕ੍ਰਮ ਹੋਇਆ ਜਿਨੇ ਲੋਕਤੰਤਰ ਨੂੰ ਤਾਰ-ਤਾਰ ਔਰ ਇੱਕ ਕਾਲੇ ਦਿਨ ਦੇ ਵਿੱਚੋਂ ਖੰਨਾ ਇਹਨੂੰ ਯਾਦ ਰੱਖੂਗਾ ਨਾ ਇਹ ਇਹ ਭੁੱਲਣ ਯੋਗ ਆ ਇਹ ਨਾ ਬਖਸ਼ਣ ਯੋਗ ਸੋ ਅਸੀਂ ਤਾਂ ਜਾਵਾਂਗੇ ਕੋਰ ਕਚਾਰੀਆਂ 'ਚ ਇਹ ਜਿਹੜੇ ਤੁਹਾਡੇ ਇਹ ਛੜਿਆੰਤਰ ਨੇ ਉਹਨੂੰ ਅਸੀਂ ਉਹਦਾ ਪਰਦਾ ਫਾਸ਼ ਕਰਾਂਗੇ ਔਰ ਉਹਦੇ ਨਾਲ ਨਾਲ ਐਸ ਐਚਓ ਸਿਟੀ 2 ਔਰ ਉਹਦੇ ਨਾਲ ਨਾਲ ਜਦੋਂ ਬਾਹਰ ਆਏ ਇੱਕਦਮ ਜਿਹੜੇ ਕਾਲੀ ਦਲ ਦੇ ਉਮੀਦਵਾਰ ਸੀ ਉਹਨੇ ਸ਼ਰੀਆਂ ਬਾਹਰ ਆ ਕੇ ਕਿਹਾ ਸਾਡੇ ਕੋਲ ਵੀਡੀਓ ਆ ਦੇਖ ਲਓ ਆ ਕੀ ਕਹਿ ਰਿਹਾ ਲੋ ਪਿੱਛੇ ਰਿਹਾ ਯਾਰ ਆ ਦੇਖੋ ਵੀਡੀਓ ਵਿੱਚ ਚੁੱਕ ਲਓ ਆ ਦੇਖੋ ਔਰ ਐਸ ਐਚਓ ਸਿਟੀ 2 ਉਹਨੂੰ ਵਾਪਸ ਮੋੜ ਰਿਹਾ ਕਿ ਤੂੰ ਬਾਹਰ ਨਾ ਜਾ ਅੰਦਰ ਚੱਲ ਔਰ ਇੱਕ ਬੀਜੇਪੀ ਦੇ ਜਿਹੜੇ ਨੇ ਉਹਨੇ ਸ਼ਰਿਆ ਵਿੱਕੀ ਮਿਸਾਲ ਦਾ ਨਾਮ ਲਿਆ ਵੀ ਉਹਨੇ ਮਸ਼ੀਨ ਤੋੜੀ ਆ ਲੋ ਵਿਸ਼ਾਲ ਵਿੱਕੇ ਜਦ ਮਸ਼ੀਨें ਪਾ ਚਿੱਤਾ ਕੋਣ ਹੈ ਵਿੱਕੀ ਵਿਸ਼ਾਲ ਦਾ ਕਹਾ ਇਹ ਖੁੱਲੀ ਹੋ ਸੀ ਜਿਹੜੀ ਪੰਤੀ ਉਹਨੇ ਆ ਖੁੱਲੀ ਹੋ ਸੀ ਕਹਿੰਦਾ ਹਜੇ ਪੰਤੀ ਉਹਨੇ ਇਹ ਕਹਿ ਰਿਹਾ ਇਹ ਸਾਡਾ ਤਾਂ ਕੋਈ ਹੈ ਨਹੀਂ ਵਿੱਕੀ ਮਿਸਾਲ ਦੇ ਤੋੜੀ ਐਨਾ ਝੂਠ ਆ ਦੇਖੋ ਭੰਗੜੇ ਪਾ ਰਹੇ ਨੇ ਆ ਲਓ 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 ਜੀ ਸੌਨ ਸਾਹਿਬ ਦੇ ਕੀ ਕਿ ਕਹਾਂ ਆ ਦੇਖੋ ਲੈ ਦੇਖੋ ਸਾਰਾ ਸ਼ਹਿਰ ਵਧਾਈ ਦਾ ਮਾਤਰਾ ਆ ਦੇਖੋ ਆ ਦੇਖੋ ਜੁਫੇਰ ਰੰਗੂ ਆਖੰਡਾ ਦੇ ਲੋਕਾਂ ਨੇ ਸੌਨ ਸਾਹਿਬ ਤੇ ਵਿਸ਼ਵਾਸ ਦਿਖਾਇਆ ਹੈ ਬੜੀ ਖੁਸ਼ੀ ਦੀ ਗੱਲ ਆ ਸਾਡੇ ਵੀ ਪਾਰਟ ਨੰਬਰ 2 ਤੋਂ ਜੇਤੂ ਲਾਨੇ ਗਏ ਨੇ ਸਾਰੇ ਪਾਰਟੀ ਪਰ ਜੇਤੂ ਲਾਨੇ ਗਏ ਨੇ ਲੈ ਦੇਖੋ ਜੇਤੂ ਲਾਨੇ ਗਏ ਨੇ ਇਹ ਆ ਆ ਆ ਸੌਨ ਸਾਹਿਬ ਦੀ ਗੱਡੀ 'ਚ ਰੋਹ ਚੜ੍ਹਦੇ ਨੇ ਜਿਹੜੇ ਇਹ ਆ ਇਹ ਜਿਹੀਆਂ ਮੈਂ ਕਹਿੰਦਾ ਸਮਝ ਨਹੀਂ ਆ ਰਹੀ ਵੀ ਇਹ ਇਹ ਕਿਹੋ ਜਿਹੇ ਹਾਲਾਤ ਬਣੇ ਹੋਏ ਨੇ ਉਹਦੇ ਨਾਲ ਨਾਲ ਐਸਐਚਓ ਸਿਟੀ 2 ਆ ਜਿਹੜਾ ਇਹਨੂੰ ਸਸਪੈਂਡ ਕਰਨਾ ਚਾਹੀਦਾ ਜਿਹੜਾ ਉੱਥੇ ਸ਼ਰਿਆਂ ਡਾਂਗ ਲੈ ਕੇ ਤੁਰਿਆ ਫਿਰ ਰਿਹਾ ਸੀਗਾ ਔਰ ਡਰਾਉਂਦਾ ਧਮਕਾਉਂਦਾ ਸੀ ਔਰ ਉੱਥੇ ਇਹ ਜਿਹੜੇ ਦੋ ਪੋਲਿੰਗ ਏਜੰਟ ਇੱਕ ਉਮੀਦਵਾਰ ਦੇ ਕਿਵੇਂ ਬਣ ਗਏ ਅਸੀਂ ਇਹਨਾਂ ਨੂੰ ਧਮਕ ਕਰਦੇ ਇਲੈਕਸ਼ਨ ਏਜੰਟ ਔਰ ਉਹਦੇ ਨਾਲ ਨਾਲ ਕੀ ਕਹਿੰਦੇ ਨੇ ਐਫਆਈਆਰ ਜਿਹੜੀ ਹੋ ਉਹ ਹਜੇ ਅਨਨੋਨ ਹੋਈ ਹੈ ਦੱਸ ਇਹ ਐਡਾ ਇਹ ਇਹ ਜਿਹੀਆਂ ਗੱਲਾਂ ਇਹ ਕਦੋਂ ਤੱਕ ਚੱਲਣਗੀਆਂ ਤੁਸੀਂ ਮਾੜੀ ਮੋਟੀ ਤਾਂ ਕੋਈ ਨੈਤਿਕਤਾ ਰੱਖੋ ਤੁਹਾਨੂੰ ਤੁਰੰਤ ਅਸਤੀਫਾ ਦੇਣਾ ਚਾਹੀਦਾ ਇਸ ਗੱਲ ਦੇ ਲਈ ਔਰ ਸਾਰੇ ਸ਼ਹਿਰ ਤੋਂ ਔਰ ਪੂਰੇ ਇਲਾਕੇ ਤੋਂ ਤੁਹਾਨੂੰ ਇਹ ਮਾਫੀ ਮੰਗਣੀ ਚਾਹੀਦੀ ਹੈ ਜਿਹੜਾ ਕਿ ਤੁਹਾਡਾ ਐਡਾ ਬੜਾ ਝੂਠ ਸਾਹਮਣੇ ਆਇਆ ਔਰ ਇਹ ਤਾਂ ਪਰਮਾਤਮਾ ਦੀ ਕਿਰਪਾ ਹੋਈ ਸਾਡੇ ਪਾਰਟੀ ਦੇ ਵਰਕਰਾਂ ਨੇ ਸਾਥ ਦਿੱਤਾ ਤਾਂ ਅਸੀਂ ਐਡਾ ਬੜਾ ਸੰਘਰਸ਼ ਲੜਿਆ ਔਰ ਜਿਹਦੇ ਵਿੱਚ ਅਸੀਂ ਜਿਹੜੀ ਜਿੱਤ ਹਾਸਲ ਕੀਤੀ ਹੈ ਮੈਂ 2 ਨੰਬਰ ਵਾਰਡ ਦੇ ਉਨਾ तमाम ਵੋਟਰਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਸਾਡਾ ਸਾਥ ਦਿੱਤਾ ਔਰ ਸਚਾਈ ਦੀ ਜਿਹੜੀ ਜਿੱਤ ਹੋਈ ਹੈ ਔਰ ਇਹਦੇ ਨਾਲ ਝੂਠ ਦਾ ਪਰਦਾ ਫਾਸ਼ ਹੋਇਆ ਔਰ ਜਿਹੜੀ ਦਬਾਅ ਔਰ ਪ੍ਰੈਸ਼ਰ ਪੋਲਿਟਿਕਸ ਦੀ ਅੰਤ ਦਾ ਸ਼ੁਰੂਆਤ ਹੋਇਆ ਔਰ ਇਹ ਲੜਾਈ ਜਿਹੜੀ ਅਸੀਂ ਆਉਣ ਵਾਲੇ ਸਮੇਂ 'ਚ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਤੁਹਾਡਾ ਵੀ ਬੜਾ ਧੰਨਵਾਦ ਕਰਦਾ ਸਾਰੇ ਮੀਡੀਆ ਦਾ ਕਿ ਜਿੰਨੇ ਦਿਨੇ ਸੰਘਰਸ਼ ਚੱਲਿਆ ਤੁਸੀਂ ਸਾਡਾ ਬਹੁਤ ਹੱਕ ਸੱਚ ਦੀ ਲੜਾਈ ਦੇ ਵਿੱਚ ਸਾਡਾ ਸਾਥ ਦਿੱਤਾ ਮੈਂ ਤੁਹਾਡਾ ਵੀ ਬਹੁਤ-ਬਹੁਤ ਸ਼ੁਕਰਗੁਜ਼ਾਰ ਕਰਦਾ ਧੰਨਵਾਦ ਕੋਟਲੀ ਸਾਹਿਬ ਕੁਛ ਤੁਹਾਡੇ ਤੇ ਅਲੀਗੇਸ਼ਨ ਲੱਗ ਰਹੇ ਨੇ ਵੀ ਤੁਸੀਂ ਮਾੜੀ ਸ਼ਵਾਲੀ ਦੀ ਵਰਤੋਂ ਕੀਤੀ ਹੈ ਜੀ ਉੱਥੇ ਉਹ ਕੀ ਰੀਜ਼ਨ ਹੈ ਜੀ ਕੀ ਕਾਰਨ ਸੀਗਾ ਉਹ ਦੇਖੋ ਅਸੀਂ ਲੜਾਈ ਲੜ ਰਹੇ ਸੀਗੇ ਗੇਟ ਦੇ ਸਾਹਮਣੇ ਕਿ ਮਸ਼ੀਨ ਤੋੜੀ ਗਈ ਜਾਂ ਇਹਦੇ ਸਾਨੂੰ ਕੋਈ ਦੱਸੋ ਵੀ ਹੁਣ ਕੀ ਕਰ ਰਹੇ ਹੋ ਅਸੀਂ ਚਾਹੁੰਦੇ ਸੀ ਵੀ ਰਿਜ਼ਲਟ ਡਿਕਲੇਅਰ ਹੋਵੇ ਤੇ ਅਫਸਰ ਅਨਾਂਕਾਨੀ ਕਰ ਰਹੇ ਸੀ ਔਰ ਸਾਨੂੰ ਅੰਦਰ ਨਹੀਂ ਸੀ ਜਾਣ ਦਿੱਤਾ ਜਾ ਰਿਹਾ ਕਿਸੇ ਨੂੰ ਵੀ ਅੰਦਰ ਉਹਨਾਂ ਦੇ ਤਕਰੀਬਨ ਕੋਈ 20-25 ਜਣੇ ਜਿਹਦੇ ਚ ਇੱਕ ਆ ਗੁਰਸੇਰਤ ਸਿੰਘ ਕੋਈ ਭਪਿੰਦਰ ਸਿੰਘ ਸਰਾ ਹੈਗਾ ਔਰ ਹੋਰ ਬਹੁਤ ਸਾਰੇ ਲੋਕ ਤਕਰੀਬਨ ਕੋਈ 20 25 ਬੰਦੇ ਜਿਹੜੇ ਉਹ ਉਹਨਾਂ ਦੇ ਅੰਦਰ ਦੂਸਰੇ ਪਿਛਲੇ ਗੇਟ ਰਾਹੀਂ ਦਾਖਲ ਹੋ ਗਏ ਔਰ ਪੁਲਿਸ ਉਹਨਾਂ ਨੂੰ ਕੁਝ ਨਹੀਂ ਕਹਿ ਰਹੀ ਪੁਲਿਸ ਉਹਨਾਂ ਤੇ ਕੋਈ ਐਕਸ਼ਨ ਨਹੀਂ ਕਰ ਰਹੀ ਸਾਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਔਰ ਅਸੀਂ ਥੱਲੇ ਬੈਠੇ ਉਹਨਾਂ ਦੀਆਂ ਘਰ ਦੀਆਂ ਲੇਡੀਆਂ ਸਤਨਾਮ ਚੌਧਰੀ ਜੀਆਂ ਭੈਣਾਂ ਉਹਨਾਂ ਦੇ ਘਰੋਂ ਵਾਈਫ ਉਹਨਾਂ ਦੇ ਹੋਰ ਵਾਰਡ ਦੀਆਂ ਲੇਡੀਆਂ ਉਹ ਬੈਠੀਆਂ ਨੇ ਔਰ ਅਸੀਂ ਸਾਰੇ ਉੱਥੇ ਬੈਠੇ ਆਂ ਔਰ ਦੇਖੋ ਬੇਸ਼ਰਮਗੀ ਦੀ ਹੱਦ ਹੁੰਦੀ ਆ ਵੀ ਤੁਸੀਂ ਇੱਕ ਪਾਸੇ ਤਾਂ ਅਸੀਂ ਰੋਸ ਵਿੱਚ ਆ ਅਸੀਂ ਗੁੱਸੇ 'ਚ ਆ ਔਰ ਤੁਸੀਂ ਸਾਡੇ ਬਿਲਕੁਲ ਸਿਰ ਦੇ ਉੱਤੇ ਖੜ ਕੇ ਤੁਸੀਂ ਇਹ ਤਮਾਸ਼ਾ ਦੇਖ ਰਹੇ ਹੋ ਤਾਂ ਫਿਰ ਗੁੱਸਾ ਆਉਣਾ ਨਹੀਂ ਸੀ ਦਲਕਾਰੇ ਮਾਰਦੇ ਹੋ ਤੁਸੀਂ ਨਾਰੇਬਾਰ ਰਹੇ ਹੋ ਸਾਡੇ ਇਹ ਝੰਡੇ ਸਾਡੇ ਉੱਤੇ ਜੀ ਝੁਲਾ ਰਹੇ ਹੋ ਔਰ ਮੈਂ ਪੁਲਿਸ ਸਾਡੇ ਨੂੰ ਕਿਹਾ ਐਸਐਚਓ ਸਦਰ ਨੂੰ ਕਿਹਾ ਕਿ ਲੜਾਈ ਹੋ ਜਾਣੀ ਇੱਥੇ ਕੋਈ ऐसा और कटना ना वापर जे ये जेडे लोग ने सानू प्रवोक कर रहे ने पर मेनू ता समझ नहीं आउदी पुलिस टच तो मसनी हुई और उनो नु इत्तो तक भी नहीं किया, किया। बारी बारी। ओ, नहीं भी कि ਢੋਲ ਬੰਦ ਕਰਾ ਦੋ ਯਾਰ ਕੋਈ ਇਲੈਕਸ਼ਨ ਆਊਂਸ ਛੋੜੀ ਹੋਗੀ ਢੋਲ ਵੱਜੀ ਜਾ ਰਿਹਾ ਪੁਲਿਸ ਨੂੰ ਅਸੀਂ ਕਹੀ ਜਾ ਰਹੇ ਬਾਰੀ ਬਾਰੀ ਵੀ ਢੋਲ ਬੰਦ ਕਰਾ ਦਿਓ ਕੋਈ ਬੰਦ ਨਹੀਂ ਕਰੋ ਇੱਕ ਅਫਸਰ ਵੀ ਕੋਈ ਸਿਪਾਹੀ ਤੱਕ ਵੀ ਉੱਠ ਕੇ ਉਹਨਾਂ ਕੋਲ ਨਹੀਂ ਗਿਆ ਵੀ ਯਾਰ ਤੁਸੀਂ ਢੋਲ ਬੰਦ ਕਰ ਦੋ ਤੁਸੀਂ ਭੰਗੜੇ ਬੰਦ ਕਰ ਦੋ ਔਰ ਉੱਥੇ ਸਾਡੇ ਕੋਲ ਖੜ ਕੇ ਉਹ ਤਮਾਸ਼ਾ ਦੇਖਦੇ ਨੇ ਫਿਰ ਸਾਡੇ ਜੀ ਵੀ ਚੂੜੀਆਂ ਨਹੀਂ ਪਾਈਆਂ ਹੋਈਆਂ ਤੁਸੀਂ ਕਹਿੰਦੇ ਹੋ ਭੈੜੀ ਸ਼ਬਦਾਬਲੀ ਸਾਨੂੰ ਜਿਸ ਹੱਤਾਂ ਵੀ ਜਾਣਾ ਪਿਆ ਸੀ ਇਹ ਲੋਕਤੰਤਵ ਨੂੰ ਬਚਾਉਣ ਦੀ ਲੜਾਈ ਲੜ ਰਹੇ ਆ ਲੋਕਾਂ ਦੀ ਲੜਾਈ ਲੜ ਰਹੇ ਆ ਕੋਈ ਆਪਣੀ ਨਿੱਜੀ ਲੜਾਈ ਨਹੀਂ ਸਾਡੀ ਸੋ ਇਸ ਕਰਕੇ ਇਹਨਾਂ ਲੋਕਾਂ ਨੂੰ ਬਾੜੀ ਮੋਟੀ ਤਾਂ ਸੰਗ ਸ਼ਰਮ ਚਾਹੀਦੀ ਆ ਵੀ ਤੁਸੀਂ ਜਦੋਂ ਅਸੀਂ ਉੱਥੇ ਪ੍ਰਦਰਸ਼ਨ ਕਰ ਰਹੇ ਹਾਂ ਤੁਸੀਂ ਕੋਲ ਖੜ ਕੇ ਉੱਥੇ ਕੀ ਕਰ ਰਹੇ ਹੋ ਸਾਡੇ ਵਿੱਚ ਆ ਕੇ ਖੜੇ ਖੜ ਰਹੇ ਹੋ ਇਹਦਾ ਮਤਲਬ ਥੋੜੇ ਚਾਹੀਦਾ ਹੰਕਾਰ ਆ ਗਿਆ ਇਹਦਾ ਮਤਲਬ ਉਹ ਤੁਹਾਡੇ ਸਿਰ ਦੇ ਵਿੱਚ ਇੰਨੀ ਇਹ ਸੱਤਾ ਜਿਹੜੀ ਇੰਨੀ ਚੜ ਚੁੱਕੀ ਆ ਤੁਹਾਨੂੰ ਕੋਟਲੀ ਜੀ ਇੱਕ ਕੋਈ ਪੰਜਾਬ ਕਾਂਗਰਸ ਡੈਲੀਗੇਸ਼ਨ ਵੀ ਬਣ ਰਿਹਾ ਇਲੈਕਸ਼ਨ ਕਮਿਸ਼ਨ ਨੂੰ ਮਿਲਣ ਲਈ ਪਤਾ ਲੱਗਿਆ ਸੀ ਇਸ ਮਾਮਲੇ 'ਚ ਦੇਖੋ ਇਹ ਜਿਹੜੀ ਮਸ਼ੀਨ ਆ ਜਿਹੜੀ ਤੋੜੀ ਗਈ ਆ ਉਹ ਇਲੈਕਸ਼ਨ ਕਮਿਸ਼ਨ ਦੀ ਪ੍ਰਾਪਰਟੀ ਆ ਉਹ ਸਰਕਾਰੀ ਪ੍ਰਾਪਰਟੀ ਆ ਔਰ ਬਿਲਕੁਲ ਅਸੀਂ ਜਲਦੀ ਤੋਂ ਜਲਦੀ ਅਸੀਂ ਇੱਕ ਉੱਚ ਪੱਦਰੀ ਵਾਪਸ ਲੈ ਕੇ ਇਲੈਕਸ਼ਨ ਕਮਿਸ਼ਨ ਨੂੰ ਮਿਲਾਂਗੇ ਔਨਰੇਬਲ ਹਾਈ ਕੋਰਟ ਦੇ ਵਿੱਚ ਵੀ ਜਲਦੀ ਪਟੀਸ਼ਨ ਦਾਇਰ ਕਰ ਰਹੇ ਹਾਂ ਜੇ ਸਾਨੂੰ ਇਹਨਾਂ ਨੇ ਇਨਸਾਫ ਨਾ ਦਿੱਤਾ ਹਾਲਾਂਕਿ ਜੇ ਖੁਚਾਈਦਾ ਸੀ ਨੈਤਿਕਤਾ ਹੀ ਹੁੰਦੀ ਆ ਕਿ ਉਸੇ ਸਮੇਂ ਇਹਨਾਂ ਦੋਸ਼ੀਆਂ ਤੇ ਐਫਆਈਆਰ ਦਰਜ ਹੁੰਦੀ ਔਰ ਅੰਦਰ ਬੈਠੇ ਸੀਗੇ ਜਿਹੜਾ ਕੋਈ ਬਾਹਰ ਤੁਰੇ ਫਿਰਦੇ ਸੀ ਪੁਲਿਸ ਨੇ ਘੇਰਾ ਬਣਾ ਕੇ ਮੈਨੂੰ ਐਸਐਸਪੀ ਮੈਡਮ ਤੇ ਵੀ ਬੜਾ ਗਿਲਾ ਔਰ ਉਹ ਸਿਰਫ ਇਹਨਾਂ ਦੋਸ਼ੀਆਂ ਨੂੰ ਬਚਾਉਣ ਦੇ ਲਈ ਉੱਥੇ ਮੌਕੇ ਤੇ ਆਏ ਸਾਨੂੰ ਉਹਨਾਂ ਨੇ ਸਾਡਾ ਕੋਈ ਉਹਨਾਂ ਨੇ ਹਾਲ ਚਾਲ ਨਹੀਂ ਪੁੱਛਿਆ ਔਰ ਅਈ ਦੀ ਗੰਭੀਰਤਾ ਨਾਲ ਉਹਨਾਂ ਨੇ ਇਸ ਗੱਲ ਨੂੰ ਨਹੀਂ ਲਿਆ ਕਿ ਲੜਾਈ ਝਗੜਾ ਨਾ ਹੋਵੇ ਮੈਂ ਤਾਂ ਪੁਲਿਸ ਕਾਦੀ ਹੈ ਪੁਲਿਸ ਫੋਰਸ ਕਾਦਾ ਇਹ ਇਹ ਕਿਸੇ ਘਟਨਾ ਨੂੰ ਇਹ ਤਾਂ ਸਗਾ ਨੂੰ ਹੋਰ ਪ੍ਰੋਵੋਕ ਕਰ ਰਹੇ ਸੀ ਵੀ ਕੋਈ ਕੋਈ ਇੱਥੇ ਲੜਾਈ ਹੋਵੇ ਇੱਥੇ ਇੱਕ ਦੂਜੇ ਦੀਆਂ ਪੱਗਾਂ ਲੈਣ ਔਰ ਫਿਰ ਅਸੀਂ ਇਹਨਾਂ ਦੋ ਲੋਕਾਂ ਤੇ ਪਰਚੇ ਦਰਜ ਕਰੀਏ ਇਹਦਾ ਇਸ ਮਨਸੂਬਾ ਬਣਾਏ ਬੈਠੇ ਸੀਗੇ ਤੋ ਮੈਡਮ ਅਸੀਂ ਐਸਐਸਪੀ ਨੂੰ ਬੇਨਤੀ ਕਰੀ ਉਤਨ ਸਾਰੀ ਉਹਨਾਂ ਨੇ ਘੇਰਾ ਬਣਾ ਲਿਆ ਗੇਟ ਤੇ ਔਰ ਆ ਜਿਹੜੇ 10 15 20 ਬੰਦੇ ਸੀਗੇ ਆ ਜਿਨ੍ਹਾਂ ਦੇ ਮੈਂ ਨਾਮ ਲਾਏ ਨੇ ਆਪ ਭਿੰਦਰ ਸਿੰਘ ਸਰਾ ਆ ਗੁਰਸੇਰਤ ਵਰਗੇ ਔਰ ਅਮਰਦੀਪ ਪੁਰੇਵਾਲ ਵਿੱਕੀ ਮਿਸ਼ਾਲ ਤੇ ਆ ਪਰਨਪ੍ਰੀਤ ਪੰਪੀ ਵਰਗੇ ਜਿਹੜੇ ਦੋਸ਼ੀ ਲੋਕ ਸੀਗੇ ਅੰਦਰ ਅਸੀਂ ਉਹਨਾਂ ਨੂੰ ਬਾਹਰ ਵਿਰੋਧ ਉਹਨਾਂ ਦਾ ਕਰ ਰਹੇ ਸੀਗੇ ਉਸ ਡਰ ਦੇ ਪੱਖੋਂ ਉਹ ਉਹਨਾਂ ਦਾ ਇੱਕ ਘੇਰਾ ਬਣਾ ਕੇ ਉਹਨਾਂ ਨੂੰ ਪੁਲਿਸ ਨੇ ਪੁਲਿਸ ਦੇ ਦੀ ਛਤਰੀ ਦੇ ਥੱਲੇ ਉਹਨਾਂ ਨੂੰ ਉਹਨਾਂ ਨੂੰ ਵਾਪਸ ਜਿਹੜਾ ਉਹ ਕੱਢ ਦਿੱਤਾ ਗਿਆ ਔਰ ਇੱਥੋਂ ਤੱਕ ਵੀ ਕਿ ਕੁਝ ਬੰਦੇ ਉੱਥੋਂ ਬੁਲਾ ਕੇ ਵਿੱਕੀ ਮਿਸ਼ਾਲ ਨੇ ਆਪਣੇ ਕੋਈ ਰਿਸ਼ਤੇਦਾਰ ਦੋਸਤ મિતਰ ਉਹਨਾਂ ਨੇ ਸ਼ਰਾਬ ਵੀ ਪੀਤੀ ਹੋਈ ਸੀਗੀ ਔਰ ਮੈਂ ਜੈਡ ਸਕਿਉਰਟੀ ਚੋਂ ਨਾ ਪੁਲਿਸ ਨੇ ਕੋਈ ਸਕਿਉਰਿਟੀ ਦੀ ਕੋਈ ਇੱਕ ਵੀ ਧਿਆਨ ਨਹੀਂ ਰੱਖਿਆ ਇਸ ਗੱਲ ਦਾ ਹਾਲਾਂਕਿ ਪੰਜਾਬ ਦੇ ਵਿੱਚ ਕੀ ਅੱਜ ਕਾ ਵਾਪਰ ਰਿਹਾ ਤੁਹਾਨੂੰ ਪਤਾ ਹੀ ਹੈ ਪਰ ਉਹਨਾਂ ਦੋਸ਼ੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਔਰ ਉਹ ਜਿਹੜੇ ਉੱਥੋਂ ਦੂਸਰੇ ਇਧਰੋਂ ਲਿਆਂਦੇ ਸੀ ਲੋਕ ਉਹਨਾਂ ਨੇ ਸ਼ਰਾਬ ਪੀ ਕੇ ਲਲਕਾਰੇ ਮਾਰੇ ਔਰ ਇੱਕ ਤਰ੍ਹਾਂ ਦਾ ਉਹਨਾਂ ਨੇ ਸਾਡੇ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਵੀ ਅਸੀਂ ਉਹਨਾਂ ਨੂੰ ਛੁਡਾ ਕੇ ਲੈ ਜਾਈਏ ਇਹ ਕੀ ਇਹ ਸਾਨੂੰ ਨਹੀਂ ਪਤਾ ਸਾਡੇ ਕੋਲ ਕੋਈ ਵੀਡੀਓਜ਼ ਨਹੀਂ ਹੈਗੀਆਂ ਇਹ ਕਿਵੇਂ ਬਚਣਗੇ ਇਹਨਾਂ ਦੋਸ਼ਾਂ ਤੋਂ ਇਹ ਇਨਕਾਰੀ ਨਹੀਂ ਹੋ ਸਕਦੇ ਇੱਕ ਐਵੀ ਇਨਫੋਰਮੇਸ਼ਨ ਆ ਜੀ ਕਿ ਪੁਲਿਸ ਨੇ ਇੱਕ ਮਕਦਮਾ ਹੋਰ ਦਰਜ ਕੀਤਾ ਵੀ ਜਿਹੜਿਆ ਪੁਲਿਸ ਅਧਿਆ ਚੋਣ ਦੀਆਂ ਟੀਮਾਂ ਸੀਗੀਆਂ ਇਲੈਕਸ਼ਨ ਦੀਆਂ ਟੀਮਾਂ ਉਹਨਾਂ ਨੂੰ ਬੰਦਕ ਬਣਾਉਣ ਦਾ ਅਣਸ਼ਕਤ ਵਿਅਕਤੀਆਂ ਤੇ ਜੀ ਨਹੀਂ ਚਲੋ ਲੱਗਦਾ ਕੋਈ ਪ੍ਰੈਸ਼ਰ ਬਿਲਡ ਲਈ ਜਾਂ ਕੁਝ ਹੋਰ ਜੀ ਨਹੀਂ ਨਹੀਂ ਸਾਡੇ ਤੇ ਕੀ ਪ੍ਰੈਸ਼ਰ ਬਿਲਡ ਕਰ ਲੈਣਗੇ ਅਸੀਂ ਤਾਂ ਕੀ ਕਹਦੇ ਇਹਨਾਂ ਤੋਂ ਡਰ ਜਾਗੇ ਅਸੀਂ ਤਤਵਾਦੀਆਂ ਤੋਂ ਡਰੇ ਯਾਰ ਉਸ ਵੇਲੇ ਆ ਸਾਡਾ ਪ੍ਰਧਾਨ ਬੈਠਾ ਐਸਐਚਓ ਦੇ ਘਰੇ ਚ ਲੈ ਗਿਆ ਰੱਬ ਰੂਪੀ ਇਹਦੀ ਮਾਂ ਇਹਦੀ ਜਿਹੜੇ ਮਾਤਾ ਜੀ ਨੇ ਉਹ ਰੱਬ ਦਾ ਰੂਪ ਨੇ ਇਹ ਤਾਂ ਹੀ ਇਹਨਾਂ ਲੋਕਾਂ ਨੂੰ ਸਜ਼ਾ ਮਿਲ ਰਹੀ ਹੈ ਉਹ ਛੋਟੀ ਬੱਚੀ ਇਹਨਾਂ ਦੀ ਰੋ ਰਹੀ ਸੀ ਜਦੋਂ ਅਸੀਂ ਇਹਨਾਂ ਦੇ ਘਰੇ ਗਏ ਔਰ ਇਹਨਾਂ ਦਾ ਜਨਮ ਦਿਨ ਸੀ ਉਹਦਣ ਲੋ ਬੱਚੇ ਤਾਂ ਕੇਕ ਕਟਾਉਣ ਦੇ ਲਈ ਇਹਨਾਂ ਨੂੰ ਉਡੀਕ ਰਹੇ ਨੇ ਔਰ ਪੁਲਿਸ ਉੱਥੇ ਐਸ ਐਚਓ ਵਰਦੀ ਪਾ ਕੇ ਔਰ ਦੂਸਰੇ ਉਹਨਾਂ ਦੇ ਪੰਜ ਸੱਤ ਲੋਕ ਉਹ ਇਹਨਾਂ ਦੇ ਘਰ 'ਚ ਆ ਕੇ ਨਜਾਇਜ਼ ਧੱਕੇ ਨਾਲ ਐਂਟਰ ਕਰਦੇ ਨੇ ਸਰ ਕੀ ਅਕਾਲੀ ਦਲ ਦਾ ਵੀ ਕੰਪਰੋਮਾਈਜ਼ ਹੋ ਗਿਆ ਸੀ ਲਾਸਟ ਡੇ ਜੀ ਇਹਨਾਂ ਨਾਲ ਅਕਾਲੀ ਦਲ ਦਾ ਮੀਰਵਾਦ ਇਹਨਾਂ ਦੇ ਬੂਤੇ ਬੈਠਾ ਸੀਗਾ ਜੀ ਦੇਖੋ ਚਲੋ ਇਹ ਗੱਲ ਨਹੀਂ ਹੈ ਮੈਂ ਇਹ ਗੱਲ ਦਾ ਮੇਰੇ ਕੋਲ ਕੋਈ ਨਸਬੂਤਾ ਨਾ ਮੈਂ ਕੋਈ ਇਹ ਗੱਲ ਦਾ ਦੋਸ਼ ਲਾ ਸਕਦਾ ਮੈਨੂੰ ਇਹ ਗੱਲ ਦੀ ਲੋੜ ਨਹੀਂ ਪਰ ਇੱਕ ਗੱਲ ਦਾ ਜ਼ਰੂਰ ਹੈ ਵੀ ਇਹ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਸੀ ਸਾਡੀ ਔਰ ਲੋਕਤੰਤਰ ਦੇ ਵਿੱਚ ਆਪਾਂ ਸਾਰੇ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਖਾਸ ਕਰਕੇ ਬੀਜੇਪੀ ਅਕਾਲੀ ਦਲ ਕਿਉਂਕਿ ਪੁਰਾਣੀਆਂ ਪਾਰਟੀਆਂ ਨੇ ਇਲੈਕਸ਼ਨਾਂ ਲੜਦੀਆਂ ਰਹੀਆਂ ਨੇ ਇਹਨਾਂ ਨੂੰ ਵੀ ਸਾਡਾ ਸਾਥ ਦੇਣਾ ਚਾਹੀਦਾ ਸੀ ਔਰ ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਤੁਹਾਡੇ ਨਾਲ ਹੀ ਬੀਜੇਪੀ ਵਾਲਿਆਂ ਨੂੰ ਵੀ ਅਕਾਲੀ ਦਲ ਵਾਲਿਆਂ ਨੂੰ ਵੀ ਅਗਰ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਆ ਜਾਂ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਆਉਂਦੀ ਆ ਸਰਕਾਰ ਦੀ ਔਰ ਸੌਂਦ ਦੀ ਜਿਹੜੀ ਤੱਕੇਸ਼ਾਈ ਸਾਹਮਣੇ ਆਉਂਦੀ ਆ ਤਾਂ ਉਹਦੇ ਵਿੱਚ ਸਾਰਿਆਂ ਨੂੰ ਰਲ ਕੇ ਇਹਦਾ ਸਾਥ ਦੇਣਾ ਚਾਹੀਦਾ ਨਾ ਕਿ ਇਹਦਾ ਕੋਈ ਸਾਡੀ ਕੋਈ ਆਪਣੀ ਲੜਾਈ ਨਹੀਂ ਸੀਗੀ ਇਹ ਲੋਕਤੰਤਰ ਦੀ ਜਿਹੜੀ ਪ੍ਰਕਿਰਿਆ ਹੈਗੀ ਯਾਰ ਰਿਜ਼ਲਟ ਨੂੰ ਤਾਰਪੀਡੋ ਕਰਨ ਦੀ ਕੋਸ਼ਿਸ਼ ਇਹ ਪਹਿਲੀ ਵਾਰ ਹੋਈ ਆ ਖੰਨੇ ਦੇ ਵਿੱਚ ਜਿਵੇਂ ਮਸ਼ੀਨ ਤੋੜੀ ਗਈ ਆ ਸੋ ਭਾਈ ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਸਾਡਾ ਹਮੇਸ਼ਾ ਸਾਥ ਦਿੰਦੇ ਹੋ ਔਰ ਇਹ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਕਦੇ ਬਖਸ਼ਿਆ ਨਹੀਂ ਜਾਊਗਾ ਇਹ ਇਧਿਆ ਦੀ ਲੜਾਈ ਅਸੀਂ ਸੜਕ ਤੋਂ ਲੈ ਕੇ ਵਿਧਾਨ ਸਭਾ ਪਾਰਲੀਮੈਂਟ ਵਿੱਚ ਵੀ ਔਰ ਵਿਧਾਨ ਸਭਾ ਵਿੱਚ ਵੀ ਸਾਡੇ ਵਿਰੋਧੀ ਧਿਰ ਦੇ ਨੇਤਾ ਸਾਹ ਪ੍ਰਤਾਪ ਸਿੰਘ ਬਾਜਵਾ ਉਹ ਇਹ ਮੰਤਰੀ ਸੌਂ ਦੇ ਅਸਤੀਫੇ ਦੀ ਮੰਗ ਕਰਨਗੇ ਔਰ ਅਸੀਂ ਆਨਰੇਬਲ ਹਾਈ ਕੋਰਟ ਦਾ ਦਰਵਾਜ਼ਾ ਵੀ ਖੜਕਾਵਾਂਗੇ ਜਦੋਂ ਤੱਕ ਇਨਸਾਫ ਨਹੀਂ ਮਿਲਦਾ ਅਸੀਂ ਘਰ ਨਹੀਂ ਬਿਠਾਂਗੇ ਧੰਨਵਾਦ